ਬਾਈ ਜੀ, ਰੀਕਾਊਂਟਿੰਗ ਤੁਸੀਂ ਸਰਪੰਚ ਬਣੇ ਆ ਹੁਣ?
ਹਾਂਜੀ ਹਾਂਜੀ, ਗੁਰਪ੍ਰੀਤ ਸਿੰਘ।
ਇਹ ਕੀ ਨਾਂ ਤੁਹਾਡਾ? ਇਹ ਕਿੰਨੀਆਂ ਵੋਟਾਂ ਨਾਲ ਪਹਿਲਾਂ ਹਾਰੇ ਸੀ, ਹੁਣ ਕਿੰਨੀਆਂ ਨਾਲ ਜਿੱਤੇ ਆ?
ਜਿੱਤੇ ਰਿਜ਼ਲਟ ਜਿਹੜਾ ਜਿੱਤਿਆ ਹੋਇਆ ਦਾ ਸੀਗਾ, ਉਹ ਸਾਨੂੰ ਹਰਾਤਾ, ਸਾਡੇ ਜਿੱਤੇ ਹੋਏ ਨੂੰ ਹਰਾਤਾ, ਹਾਰੇ ਹੋਏ ਨੂੰ ਜਿਤਾ।
ਕਿਉਂ ਫਿਰ ਇਹ ਤਾਂ ਮੁਲਾਜ਼ਮਾਂ ਨੇ ਮਿਲੀ ਭੁਗਤ ਕਰੀ ਮੁਲਾਜ਼ਮਾਂ ਨੇ।
ਹਾਂਜੀ, ਇਹ ਮੁਲਾਜ਼ਮ ਦੀ ਮੇਰੀ ਬਿਲਕੁਲ।
ਫਿਰ ਤੁਸੀਂ ਹੁਣ ਇਹ ਗਿਣਤੀ ਰੀਕਾਊਂਟਿੰਗ ਦੀ ਤੁਸੀਂ ਪਾਈ ਸੀ?
ਹਾਂ, ਅਸੀਂ ਰੀਕਾਊਂਟਿੰਗ ਦੀ ਪਟੀਸ਼ਨ ਪਾਈ ਸੀ ਤੇ ਸਾਡੀ ਸੁਣਵਾਈ ਹੋਈ ਆ ਤੇ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਕਮਿਸ਼ਨਰ ਸਾਹਿਬ ਦਾ, ਸਭ ਦਾ ਸਾਨੂੰ ਇਨਸਾਫ ਮਿਲਿਆ।
ਓਕੇ। ਹਾਂ, ਤੁਹਾਨੂੰ ਇਨਸਾਫ ਮਿਲਿਆ।
ਇਸ ਸਮੇਂ ਸਰਕਾਰ ਇਮਾਨਦਾਰ ਹੋਣ ਕਰਕੇ ਨਾ ਇਹ ਤਾਂ ਹੀ ਹੋਇਆ।
ਹਾਂ, ਤਾਂ ਹੀ ਹੋਈ ਆ। ਠੀਕ ਹੈ, ਠੀਕ ਹੈ।
ਸਰਕਾਰ ਇਮਾਨਦਾਰ ਨਾ ਹੋਵੇ ਫਿਰ ਨਹੀਂ।
ਦੂਜੀ ਪਾਰਟੀ ਉਹ। ਹਾਂਜੀ ਬਾਈ ਜੀ, ਪਿੰਡ ਪਥਰੇੜੀਆਂ ਦੀ ਰੀਕਾਊਂਟਿੰਗ ਜੋ ਕਿ ਹੋਈ ਸੀ, ਜਿਸ ਦੇ ਵਿੱਚ ਜੋ ਮੌਜੂਦਾ ਸਰਪੰਚ ਸੀ ਉਸ ਵੱਲੋਂ ਉਸ ਨੂੰ 20 ਵੋਟਾਂ ਨਾਲ ਪਹਿਲਾਂ ਜੇਤੂ ਸੀ ਤੇ ਹੁਣ ਉਸ ਨੂੰ ਦੁਬਾਰਾ ਰੀਕਾਊਂਟਿੰਗ ਦੇ ਵਿੱਚ ਹਾਰ। ਪਹਿਲਾਂ ਕੌਣ ਸੀ ਸਰਪੰਚ ਬਾਈ ਜੀ?
ਪਹਿਲਾਂ ਕੁਲਵੰਤ ਸਿੰਘ ਕੇਵਲ ਸਿੰਘ ਦਾ ਜੀ।
ਕੇਵਲ ਸਿੰਘ ਜੀ।
ਅੱਛਾ
ਉਹ ਇਕੱਠੇ ਹੋ ਜਾਓ ਉਰੇ, ਸਾਰੇ ਇਕੱਠੇ ਹੋ।
ਸਰਟੀਫਿਕੇਟ ਦਿੱਤਾ ਜੀ ਪ੍ਰਸ਼ਾਸਨ ਨੇ।
ਅੱਛਾ।
ਅੱਜ 9-10 ਮਹੀਨੇ ਹੋ ਗਏ ਜੀ।
ਅੱਜ 9-10 ਮਹੀਨੇ ਬਾਅਦ ਅੱਜ ਦੂਜੇ ਨੂੰ ਦੇ ਦਿੱਤਾ ਜੀ।
ਅਸੀਂ ਦੂਜੇ ਨੂੰ ਜਿਤਾ ਰਹੇ ਹਾਂ ਜੀ।
10 ਮਹੀਨੇ ਬਾਅਦੋਂ ਜੀ, 10 ਮਹੀਨੇ।
ਆਮ ਆਦਮੀ ਪਾਰਟੀ ਨੇ ਸ਼ਰੇਆਮ ਧੱਕਾ ਕਰਿਆ ਜੀ।
ਧੱਕਾ ਕਰਿਆ ਜੀ ਸਾਡੇ ਕੋਲ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਪ੍ਰਸ਼ਾਸਨ ਨੇ ਕੋਈ ਸਾਡੀ ਸੁਣੀ ਨਹੀਂ ਜੀ।
ਨਹੀਂ, ਜੇ ਸਰਕਾਰ ਨੇ ਤਾਂ ਉਸ ਸਮੇਂ ਹੀ ਤੁਹਾਨੂੰ ਹਰਾ ਦੇਣਾ ਸੀ ਜੇ ਸਰਕਾਰ ਧੱਕਾ ਕਰਦੀ।
ਉਹੀ ਕਹਿੰਦੇ ਜੀ, ਸ਼ਰੇਆਮ ਧੱਕਾ ਸ਼ਰੇਆਮ ਆ, ਸਾਡੇ ਕੋਲ ਸਾਰਾ ਕੁਝ ਹੈ ਜੀ।
ਉਹੀ ਕਹਿੰਦੇ ਜੀ, ਜੇ ਹੁਣ ਹੁੰਦਾ ਜਦੇ ਹੁੰਦਾ ਜੀ।
ਆਹ ਜਿਹੜੀ ਕਾਊਂਟਿੰਗ ਹੋਈ ਵੀ ਉਹਦੀ ਵੀ ਉਹ ਹੈ,
ਅਕਾਊਂਟਿੰਗ ਹੋਈ ਵੀ
ਪੁਰਾਣੀ ਕਾਊਂਟਿੰਗ ਦੀ ਜੀ।
ਪੁਰਾਣੀ ਕਾਊਂਟਿੰਗ ਪਿੰਡ ਹੋਈ ਹੈ ਜੀ।
ਹਾਂਜੀ,
ਨਵੀਂ ਕਾਊਂਟਿੰਗ ਚ 19 ਵੋਟਾਂ ਨਾਲ ਦੂਜੇ ਨੂੰ ਜਿਤਾਤਾ, ਪਹਿਲਾਂ ਮੈਨੂੰ ਜਿਤਾਤਾ।
ਪਹਿਲਾਂ ਤੁਸੀਂ ਕਿੰਨੀਆਂ ਵੋਟਾਂ ਤੇ ਜਿੱਤੇ ਸੀ?
ਪਹਿਲਾਂ 19
19 ਨਾਲ ਮੈਂ ਜਿੱਤਿਆ ਤਾਂ ਜੀ, ਹੁਣ 19 ਨਾਲ ਦੂਜੇ ਨੂੰ ਜਿਤਾਤਾ।
19 ਨਾਲ ਜੋਤੇ ਜੀ
352 ਵੋਟ ਇਹਨੂੰ ਪਈ ਤੀ ਜੀ, 333 ਵੋਟ ਉਹਨੂੰ ਪਈ ਤੀ,
ਸਾਡੀਆਂ
ਹੁਣ 300
352 ਤੁਹਾਨੂੰ, 333 ਉਹਨੂੰ।
ਕੇਵਲ ਸਿੰਘ ਨੂੰ ਪਈ ਤੀ ਜੀ, ਗੁਰਪ੍ਰੀਤ ਹੁਣ ਉਹਨੂੰ ਖਾਲੀ
ਹੁਣ ਉਹਨੂੰ 352 ਹੋ ਗਈ,
ਮੈਨੂੰ
ਕਰਤਾ
333 ਤੁਹਾਨੂੰ ਹੋ ਗਈ।
319 ਹੋ ਗਈ।
ਨਹੀਂ, ਸਰਟੀਫਿਕੇਟ ਤੁਹਾਨੂੰ ਉਸ ਸਮੇਂ ਦਿੱਤਾ ਸੀ ਤੇ ਜਿਹੜੇ ਮੁਲਾਜ਼ਮਾਂ ਨੇ ਤੁਹਾਨੂੰ ਜਿੱਤੇ ਹੋਏ ਤਾਂ ਫਿਰ ਤਾਂ ਉਹ ਵੀ ਕੱਲ ਨੂੰ ਉਹਦੇ ਦੀ ਵੀ ਇਨਕੁਆਰੀ ਹੋ ਸਕਦੀ ਆ।
ਹਾਂ, ਕਰਾਉਣੀ ਅਸੀਂ ਇਨਕੁਆਰੀ, ਸਾਰਿਆਂ ਦੀ ਕਰਾਉਣੀ ਅਸੀਂ।
ਹਾਈ ਕੋਰਟ ਜਾਵਾਂਗੇ ਜੀ।
ਆਪਦੀ ਕਰਵਾਉਣੀ ਜੀ, ਹਾਈ ਕੋਰਟ ਜਾਵਾਂਗੇ ਜੀ, ਹਾਈ ਕੋਰਟ ਜਾਵਾਂਗੇ ਜੀ ਅਸੀਂ।
ਕੋਰਟ ਦਾ ਰੁਖ ਕਰਨਾ ਜੀ ਅਸੀਂ, ਕੋਰਟ ਜਾਵਾਂਗੇ, ਕੋਰਟ ਦਾ ਰੁਖ ਕਰਾਂਗੇ।
ਅਸੀਂ ਜਾਮ ਵੀ ਲਾ ਦਿੰਦੇ ਜੀ ਰੋਡਾਂ ਨੂੰ।
ਤੇ ਸਰ ਨਾਲੇ ਦੋ ਵਾਰੀ ਪਹਿਲਾਂ ਕਾਊਂਟਿੰਗ ਹੋਈ ਹੈ ਜੀ, ਦੋ ਵਾਰੀ ਗਿਣਤੀ ਹੋਈ ਹੈ। ਜਦੋਂ ਇਲੈਕਸ਼ਨ ਹੋਈ ਹੈ ਨਾ, ਉਦਣ ਦੋ ਵਾਰੀ ਗਿਣਤੀ ਹੋਈ ਜੀ ਲਗਾਤਾਰ।
ਦੋ ਵਾਰ ਗਿਣਤੀ ਹੋਈ ਹੈ ਜੀ।
ਲਗਾਤਾਰ ਦੋ ਵਾਰ ਜਦੇ ਰੀਕਾਊਂਟਿੰਗ ਹੋਈ ਆ।
ਹਾਂ, ਵੀਡੀਓ ਸਾਰਾ ਕੁਝ ਪ੍ਰੂਫ ਉਹਨਾਂ ਕੋਲ ਪਿਆ ਜੀ।
ਉਸੇ ਟਾਈਮ ਵੀਡੀਓ ਬਣੀ ਹੋਈ ਹੈ ਜੀ, ਸਾਰਾ ਕੁਝ ਬਣੀ ਹੋਈ ਹੈ, ਵੀਡੀਓ ਬਣੀ
ਵੀਡੀਓ ਪੁਰਾਣੀ ਬਣੀ ਵੀ ਹੈ ਜੀ, ਉਹ ਵੀ ਵੀਡੀਓ ਬਣੀ ਵੀ ਹੈ
ਵੀਡੀਓ ਪੁਰਾਣੀ ਵੀ ਦਿਖਾ ਲਾਂ ਜੀ ਸਾਨੂੰ,
ਹੋਈ ਹੈ ਪੁਰਾਣੀ।
ਅੱਛਾ,
ਅੱਜ ਦਾ ਦਿਨ ਸਾਨੂੰ ਉਹ ਕਰਾ ਰਹੇ ਆ ਜੀ,
ਪੁਰਾਣੀ ਵੀਡੀਓ ਵੀ ਪਈ ਹੈ ਜੀ।
ਅੱਜ ਸਾਨੂੰ ਹਰਾ ਕੇ ਦੂਜੇ ਨੂੰ ਜਿਤਾ ਰਹੇ ਆ।
ਹਰਾ ਕੇ ਦੂਜੇ ਨੂੰ ਜੇਤੂ ਕਰਾਰ ਦੇ ਰਹੇ ਆ।
ਨਹੀਂ ਵੀ
ਧੱਕਾ ਕਰ ਰਹੀ ਆਮ ਆਦਮੀ ਪਾਰਟੀ ਵਾਲੇ,
ਆਮ ਆਦਮੀ ਪਾਰਟੀ ਸ਼ਰੇਆਮ ਧੱਕਾ ਕਰ ਰਹੀ ਹੈ ਜੀ।
ਨਹੀਂ, ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਜੀ?
ਅਸੀਂ ਵੀ ਜੀ ਕਿਸੇ ਕਿਸੇ ਪਾਰਟੀ ਨਾਲ ਕੋਈ ਸੰਬੰਧ
ਅਸੀਂ ਵੀ ਆਮ ਆਦਮੀ
ਅਸੀਂ ਵੀ
ਨਹੀਂ ਰੱਖਦੇ।
ਪਾਰਟੀ ਨਾਲ
ਆਮ ਆਦਮੀ ਕਰਦੇ ਜੀ, ਸਾਡੇ ਨਾਲ ਗਿਲੇ ਸ਼ਿਕਵੇ ਕਰਦੇ ਆ ਜੀ ਕਿਸੇ ਗੱਲਾਂ ਕਰਕੇ।
ਅਸੀਂ ਨਾਲ ਦੇ ਜੀ
ਅੱਛਾ,
ਕੁਝ ਗੱਲਾਂ ਕਰਕੇ ਸਾਡੇ ਨਾਲ ਗਿਲੇ ਸ਼ਿਕਵੇ ਕਰਦੇ ਆ, ਇਹਦੇ ਕਰਕੇ ਸਾਨੂੰ ਹਰਾ ਰਹੇ।
ਇਹਨਾਂ ਨੇ ਨਵੀਂ ਜੁਆਇਨ ਕਰੀ ਹੈ ਜੀ।
ਇਹਨਾਂ ਨੂੰ ਜਿਤਾਤਾ।
ਇਹਨਾਂ ਨੂੰ ਜੇਤੂ ਕਰਾਰ ਦੇ ਦਿੱਤਾ।
ਜਿਹੜੇ ਕਾਂਗਰਸ ਤੋਂ ਆ ਕੇ ਜੁਆਇਨ ਕਰ ਰਹੇ ਆ, ਉਹਨਾਂ ਨੂੰ ਜਿਤਾ ਰਹੇ ਆ। ਜਿਹੜੇ ਪੁਰਾਣੇ ਵਰਕਰ ਆ,
ਉਹਨਾਂ ਨੂੰ ਪੁੱਛ ਨਹੀਂ ਰਹੇ ਜੀ, ਉਹਨਾਂ ਦਾ ਉਹ ਕਰ ਰਹੇ ਹਨ, ਦੇਖੀ ਕਰ ਰਹੇ ਉਹਨਾਂ ਨੂੰ।
ਕਹਿੰਦੇ ਸਾਡੀ ਕੋਈ ਲੋੜ ਨਹੀਂ ਹੈ ਵੀ ਜਿਹੜੇ ਉੱਧਰ ਤੋਂ ਕਾਂਗਰਸ ਤੋਂ ਆ ਕੇ ਜਾਂ ਕਿਸੇ ਹੋਰ ਪਾਰਟੀ ਤੋਂ ਆ ਕੇ ਜੁਆਇਨ ਕਰ ਰਹੇ ਆ, ਉਹਨਾਂ ਨੂੰ ਜਿਤਾ ਰਹੇ।
ਨਹੀਂ ਤੇ ਤੁਸੀਂ ਹੁਣ ਅਗਲਾ ਤੁਹਾਡਾ ਸਟੈਪ ਹਾਈ ਕੋਰਟ ਹੈ?
ਹਾਈ ਕੋਰਟ ਜਾਵਾਂਗੇ ਜੀ, ਹਾਈ ਕੋਰਟ ਜਾਵਾਂਗੇ ਜੀ।
High court. ਇਹਨਾਂ ਨੇ ਚੋਣ ਕਮਿਸ਼ਨਰ ਡੀਸੀ ਸਾਹਿਬ ਨੂੰ ਦਿੱਤੀ ਹੋਈ ਸੀ?
ਐਸਡੀਐਮ ਸਾਹਿਬ ਦੇ।
ਐਸਡੀਐਮ ਸਾਹਿਬ ਦੇ।
ਐਸਡੀਐਮ ਸਾਹਿਬ ਦੇ ਦਿੱਤੀ ਸੀ। ਇਹਨਾਂ ਨੇ ਰੀਕਾਊਂਟਿੰਗ ਕਰਵਾਈ ਆ?
ਹਾਂਜੀ, ਹਾਂਜੀ।
ਉਹਦੇ ਵੀ ਤੁਹਾਨੂੰ ਹਰਾਤਾ?
ਉਹਦੇ ਸਾਨੂੰ ਹਰਾਇਆ ਗਿਆ ਜੀ।
ਉਹਦੇ 'ਚ ਸਾਨੂੰ ਹਰਾਇਆ ਗਿਆ ਜੀ ਦੁਬਾਰੇ।
ਤੇ
ਪਹਿਲਾਂ ਦੋ ਵਾਰੀ ਕਾਊਂਟਿੰਗ ਹੋ ਰਹੀ ਜੀ, ਦੋ ਵਾਰ ਅਸੀਂ ਜੇਤੂ ਕਰਾਰ ਹੈ।
ਅੱਜ ਤੇ 9 ਮਹੀਨੇ ਹੋ ਗਏ ਜੀ।
9 ਮਹੀਨੇ।
ਅਕਤੂਬਰ ਨੂੰ ਵੋਟਾਂ ਪਈਆਂ ਜੀ।
ਉਹ ਕਹਿੰਦਾ ਸਰਟੀਫਿਕੇਟ ਮਿਲਿਆ ਹੋਇਆ ਸਪੈਸ਼ਲ ਜੀ। ਸਾਨੂੰ ਨਹੀਂ ਪਤਾ ਹੁਣ ਕਿਵੇਂ ਹਰਾਤ ਕਿਆ ਕਰਤਾ ਜੀ, ਕਿਆ ਨਹੀਂ।
ਕਿਆ ਇਹਨਾਂ ਨੇ ਹੇਰਾਫੇਰੀ ਕਰੀ ਹੈ, ਕਿਆ ਨਹੀਂ ਪਾਰਟੀ ਨੇ ਜੀ।
ਕੋਈ ਵੋਟਾਂ ਨਹੀਂ ਦਿਖਾਈਆਂ ਜੀ ਅੰਦਰ।
ਹੁਣ ਤੁਹਾਨੂੰ ਤੁਸੀਂ ਦਿਖਾਈਆਂ ਵੋਟਾਂ, ਦੇਖੀਆਂ ਕੱਲੀ ਕੱਲੀ?
ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਪਹਿਲਾਂ 19 ਨਾਲ ਮੈਂ ਜਿੱਤਿਆ ਤਾਂ ਵੀ ਹੁਣ ਦੂਜਾ 19 ਨਾਲ ਕਿਵੇਂ ਜਿੱਤ ਗਿਆ ਜੀ? ਕਿੱਥੇ ਹੇਰਾਫੇਰੀ 19 ਵੋਟਾਂ ਨਾਲ ਇਹੋ ਕਰਿਆ ਹੋਇਆ ਜੀ।
ਕਿੱਥੇ ਗਈਆਂ ਵੋਟਾਂ ਜੀ ਹੁਣ ਵੋਟਾਂ ਬਦਲ ਲੈਣ ਅੰਦਰ ਸਾਨੂੰ ਕਹੇ ਵੀ ਉਹ ਹੈ ਜੀ ਗਰੰਟੀ ਸਾਡੀ।
ਪਿੱਛੇ ਕਿਆ ਪਤਾ ਕਿਆ ਕਰਦਾ ਸਾਨੂੰ ਉਰੇ ਉਹ ਕਰਵਾ ਕੀ ਕਰੇ ਇਹਨਾਂ ਨੇ ਸਾਨੂੰ।
ਨਹੀਂ, ਤੁਹਾਨੂੰ ਬੈਲਟ ਪੇਪਰ ਹੁਣ ਦਿਖਾਏ ਨਹੀਂ ਇਹਨਾਂ ਨੇ ਪੇਪਰ?
ਤਾਂ ਮੇਰੀ ਗੱਲ ਸੁਣੋ, ਕੁਝ ਨਹੀਂ ਹੋਇਆ।
ਕੁਝ ਵੀ ਨਹੀਂ ਹੋਇਆ।
ਹੁਣ ਤਾਂ ਦਿਖਾਏ ਦਾ ਕੋਈ ਫਾਇਦਾ ਹੀ ਨਹੀਂ ਜੀ, ਇਹਦਾ ਕਿਆ ਪਤਾ ਕਿਆ ਕਰਦੇ।
ਕਿਆ ਕਰੇ, ਸ਼ਰੇਆਮ ਧੱਕਾ ਕਰਿਆ।
ਜੇ ਦੋ ਵਾਰੀ ਪਹਿਲਾਂ ਕਾਊਂਟਿੰਗ ਵੀ ਜੀ ਲਗਾਤਾਰ ਜਿੱਦਾਂ ਇਲੈਕਸ਼ਨ ਹੋਈ, ਦੋ ਵਾਰੀ ਕਾਊਂਟਿੰਗ ਹੋ ਰਹੀ ਉੱਥੇ।
ਦੋ ਵਾਰ ਕਾਊਂਟਿੰਗ ਹੋਈ।
ਇਸ ਇਨਸਾਨ ਨੇ ਕਰਾਈ ਹੈ ਜਿਹੜੇ ਇਨਸਾਨ ਨੂੰ ਹੁਣ ਜੇਤੂ ਕਰਾਰ
ਜਿਹਨੂੰ ਜਿੱਤ ਉਹਨਾਂ ਦੋ ਵਾਰ ਕਰਵਾਈ ਹੈ ਹਾਰੇ। ਜਦੋਂ ਤੋਂ ਮੈਂ ਜਿੱਤਦਾ ਰਿਹਾ, ਅੱਜ ਮੈਂ ਹਾਰ ਗਿਆ, ਮੈਨੂੰ ਨਹੀਂ ਪਤਾ ਕਿਆ ਕਰਿਆ ਨੇ।
ਠੀਕ ਹੈ। ਇਹ ਸਨ ਪਿੰਡ ਪਥਰੇੜੀਆਂ ਦੇ ਸਾਬਕਾ ਜੋ ਜੇਤੂ ਸਰਪੰਚ ਐਲਾਨਿਆ ਸੀਗਾ 19 ਵੋਟਾਂ ਨਾਲ, ਤੇ ਉਸ ਤੋਂ ਬਾਅਦ ਅੱਜ ਇਹਨਾਂ ਨੂੰ ਫੇਰ ਦੁਬਾਰਾ 19 ਵੋਟਾਂ ਦੇ ਨਾਲ ਰੀਕਾਊਂਟਿੰਗ ਦੇ ਵਿੱਚ ਹਰਾ ਦਿੱਤਾ ਗਿਆ ਤੇ ਸਰਟੀਫਿਕੇਟ ਮਿਲਿਆ।
ਸਰਟੀਫਿਕੇਟ ਮਿਲਿਆ ਹੋਇਆ ਜੀ।
ਐਸਡੀਐਮ ਦਫ਼ਤਰ ਸ੍ਰੀ ਚਮਕੌਰ ਸਾਹਿਬ ਇਹਨਾਂ ਵੱਲੋਂ ਰਿਟ ਪਟੀਸ਼ਨ ਪਾਈ ਗਈ ਸੀ, ਜਿਸ ਦੀ ਅੱਜ ਇਹਨਾਂ ਨੇ ਰੀਕਾਊਂਟਿੰਗ ਕਰਵਾਈ ਆ। ਪੁਲਿਸ ਪ੍ਰਸ਼ਾਸਨ ਦਾ ਐਸਡੀਐਮ ਸਾਹਿਬ ਵੱਲੋਂ ਪੂਰਾ ਪ੍ਰਬੰਧ ਕੀਤਾ ਹੋਇਆ ਸੀ ਤੇ ਪੂਰੀ ਚਾਰੇ ਪਾਸੇ ਬੈਰੀਕੇਡ ਹੋਈ ਵੀ ਆ। ਰੀਕਾਊਂਟਿੰਗ ਦੇ ਵਿੱਚ ਹੁਣ ਜੋ ਹਾਰਿਆ ਹੋਇਆ ਸਰਪੰਚ ਸੀ, 19 ਵੋਟਾਂ ਨਾਲ ਹਾਰਿਆ ਸੀ, ਉਸ ਨੂੰ ਦੁਬਾਰਾ ਅੱਜ 19 ਵੋਟਾਂ ਨਾਲ ਜੇਤੂ ਕਰਾਰ ਦਿੱਤਾ ਗਿਆ ਹੈ। ਤਸਵੀਰਾਂ ਪਥਰੇੜੀਆਂ ਦੀਆਂ, ਜਿੱਥੇ ਕਿ ਜੇਤੂ ਸਰਪੰਚ ਆ, ਜਿਸ ਨੂੰ 19 ਵੋਟਾਂ ਦੇ ਨਾਲ ਅੱਜ ਜੇਤੂ ਐਲਾਨ ਕੀਤਾ ਗਿਆ। ਐਸਡੀਐਮ ਅਮਰੀਕ ਸਿੰਘ ਸਿੱਧੂ, ਤਹਿਸੀਲਦਾਰ ਸਾਹਿਬ, ਸਾਰਾ ਪ੍ਰਸ਼ਾਸਨ ਇੱਥੇ ਹਾਜ਼ਰ ਹੈ। Daily news ਸ੍ਰੀ ਚਮਕੌਰ ਸਾਹਿਬ ਤੋਂ ਇਕਬਾਲ ਸਿੰਘ ਬਾਲੀ।